ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ, ਔਖੀ ਮਿਹਨਤ ਵਾਲਾ ਕਿੱਤਾ ਮਜ਼ਦੂਰੀ ਏ। ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ। ਜੇਠ ਹਾੜ ਦੀ ਗਰਮੀ ਦੇ ਨਾਲ ਤਪਦਾ ਸੀਨਾ ਏ, ਚਸ਼ਮੇ ਵਾਂਗੂ ਬਦਨ ਦੇ ਵਿੱਚੋਂ ਚੱਲੇ ਪਸੀਨਾ ਏ। ਜੇਠ ਹਾੜ ਦੀ ਗਰਮੀ ਦੇ ਨਾਲ ਤਪਦਾ ਸੀਨਾ ਏ, ਚਸ਼ਮੇ ਵਾਂਗੂ ਬਦਨ ਦੇ ਵਿੱਚੋਂ ਚੱਲੇ ਪਸੀਨਾ ਏ। ਡਾਢੀ ਮਿਹਨਤ ਦੀ ਨਾ ਮਿਲਦੀ ਕੀਮਤ ਪੂਰੀ ਏ, ਡਾਢੀ ਮਿਹਨਤ ਦੀ ਨਾ ਮਿਲਦੀ ਕੀਮਤ ਪੂਰੀ ਏ। ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ, ਔਖੀ ਮਿਹਨਤ ਵਾਲਾ ਕਿੱਤਾ ਮਜ਼ਦੂਰੀ ਏ। ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ। ਕਿਰਤੀ ਹੱਥੋਂ ਬਣਦੇ ਮਿੱਲਾਂ ਮਹਿਲ ਮਨਾਰੇ, ਸੋਚਾਂ ਫਿਕਰਾਂ ਦੇ ਵਿੱਚ ਕਿਰਤੀ ਵਕਤ ਗੁਜ਼ਾਰੇ। ਕਿਰਤੀ ਹੱਥੋਂ ਬਣਦੇ ਮਹਿਲਾਂ ਮਹਿਲ ਮਨਾਰੇ, ਸੋਚਾਂ ਫਿਕਰਾਂ ਦੇ ਵਿੱਚ ਕਿਰਤੀ ਵਕਤ ਗੁਜ਼ਾਰੇ। ਮਿਹਨਤ ਦੀ ਨਾ ਫਿਰ ਵੀ ਮਿਲਦੀ ਕੀਮਤ ਪੂਰੀ ਏ, ਮਿਹਨਤ ਦੀ ਨਾ ਫਿਰ ਵੀ ਮਿਲਦੀ ਕੀਮਤ ਪੂਰੀ ਏ। ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ, ਔਖੀ ਮਿਹਨਤ ਵਾਲਾ ਕਿੱਤਾ ਮਜ਼ਦੂਰੀ ਏ। ਕਿਰਤੀ ਤੇਰੇ ਭਾਗਾਂ ਵਿੱਚ ਨਾ ਰੰਗ ਬਹਾਰਾਂ ਦੇ, ਵੇਲੇ ਐਸ਼ ਉਡਾਉਂਦੇ ਪੁੱਤਰ ਸ਼ਾਹੂਕਾਰਾਂ ਦੇ। ਕਿਰਤੀ ਤੇਰੇ ਭਾਗਾਂ ਵਿੱਚ ਨਾ ਰੰਗ ਬਹਾਰਾਂ ਦੇ, ਵੇਲੇ ਐਸ਼ ਉਡਾਉਂਦੇ ਪੁੱਤਰ ਸ਼ਾਹੂਕਾਰਾਂ ਦੇ। ਮਾਲਕ ਕਿਰਤੀ ਵਿੱਚ ਪਾਈ ਸਮਾਜ ਨੇ ਦੂਰੀ ਏ, ਮਾਲਕ ਕਿਰਤੀ ਵਿੱਚ ਪਾਈ ਸਮਾਜ ਨੇ ਦੂਰੀ ਏ। ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ, ਔਖੀ ਮਿਹਨਤ ਵਾਲਾ ਕਿੱਤਾ ਮਜ਼ਦੂਰੀ ਏ। ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ। ਖੁਸ਼ਹਾਲੀ ਦਾ ਜੇ ਤੂੰ ਕਿਰਤੀ ਜੀਵਨ ਜੀਣਾ ਆ, ਹੱਕਾਂ ਖਾਤਰ ਤਾਣ ਕੇ ਖੜਨਾ ਪੈਣਾ ਸੀਨਾ ਆ। ਖੁਸ਼ਹਾਲੀ ਦਾ ਜੇ ਤੂੰ ਕਿਰਤੀ ਜੀਵਨ ਜੀਣਾ ਆ, ਹੱਕਾਂ ਖਾਤਰ ਤਾਣ ਕੇ ਖੜਨਾ ਪੈਣਾ ਸੀਨਾ ਆ। ਇੱਕ ਮੁੱਠ ਹੋ ਕੇ ਤੈਅ ਹੋਣੀ ਮੰਜ਼ਲ ਦੀ ਦੂਰੀ ਏ, ਇੱਕ ਮੁੱਠ ਹੋ ਕੇ ਤੈਅ ਹੋਣੀ ਮੰਜ਼ਲ ਦੀ ਦੂਰੀ ਏ। ਔਖੀ ਮਿਹਨਤ ਵਾਲਾ ਕਿੱਤਾ ਮਜ਼ਦੂਰੀ ਏ, ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ। ਕਿਰਤੀ ਤੇਰੇ ਭਾਗਾਂ ਵਿੱਚ ਨਾ ਰੰਗ ਬਹਾਰਾਂ ਦੇ, ਵੇਲੇ ਐਸ਼ ਉਡਾਉਂਦੇ ਪੁੱਤਰ ਸ਼ਾਹੂਕਾਰਾਂ ਦੇ। ਕਿਰਤੀ ਤੇਰੇ ਭਾਗਾਂ ਵਿੱਚ ਨਾ ਰੰਗ ਬਹਾਰਾਂ ਦੇ, ਵੇਲੇ ਐਸ਼ ਉਡਾਉਂਦੇ ਪੁੱਤਰ ਸ਼ਾਹੂਕਾਰਾਂ ਦੇ। ਮਾਲਕ ਕਿਰਤੀ ਵਿੱਚ ਪਾਈ ਸਮਾਜ ਨੇ ਦੂਰੀ ਏ, ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ। ਔਖੀ ਮਿਹਨਤ ਵਾਲਾ ਕਿੱਤਾ ਮਜ਼ਦੂਰੀ ਏ, ਨੇਕ ਕਮਾਈ ਵਾਲਾ ਕਿੱਤਾ ਮਜ਼ਦੂਰੀ ਏ।